ਖਾਬਰ ਜੁੜਿਆ ਭਾਈ ਬਲਵੰਤ ਸਿੰਘ ਰਾਜਵਾਨਾ ਜੋ ਕਿ ਜਿੰਦਾ ਸ਼ਹੀਦ ਸ੍ਰੀ ਕਾਲਤਾ ਸਭ ਤੋਂ ਜਿਹਨਾਂ ਨੂੰ ਜਿੰਦਾ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਗਿਆ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਤੇ ਉਹਦੇ ਸਾਥੀਆਂ ਨੇ ਕੀ ਕੀਤਾ ਸੀ 31 ਅਗਸਤ 1995 ਨੂੰ ਜਿਹੜਾ ਬੰਬ ਧਮਾਕਾ ਭਾਈ ਦਲਾਵਰ ਸਿੰਘ ਨੇ ਮਨੁੱਖੀ ਬੰਬ ਬਣ ਕੇ ਜਿਹੜਾ ਉਸ ਟਾਈਮ ਦੇ ਮੁੱਖ ਮੰਤਰੀ ਬਿਆਤ ਸਿੰਘ ਨੂੰ ਜਿਹੜਾ ਬੰਬ ਦੇ ਨਾਲ ਅੜਾਇਆ ਸੀ ਚੰਡੀਗੜ੍ਹ ਦੇ ਵਿੱਚ 190 ਜਿਹੜਾ 95 ਤੋਂ ਲੈ ਕੇ ਜਿਹੜਾ ਅੱਜ ਤੱਕ ਭਾਈ ਬਲਵੰਤ ਸਿੰਘ ਰਾਜਵਾਨਾ ਤੇ ਉਹਦੇ ਸਾਥੀ ਆ ਜਿਹੜੇ ਉਹ ਬੱਕ ਬੱਕ ਜੇਲ੍ਹਾਂ ਦੇ ਵਿੱਚ ਬੰਦਾ ਕੋਤਿਹਾਰ ਦੇ ਵਿੱਚ ਬੰਦਾ ਭਾਈ ਜਗਤਾਰ ਸਿੰਘ ਹਵਾਰਾ ਭਾਈ ਬਲਵੰਤ ਸਿੰਘ ਰਾਜਵਾਨਾ ਪੰਜਾਬ ਦੀ ਜੇਲ੍ਹ ਜਾਨੀ ਕਿ ਪਟਿਆਲਾ ਦੇ ਵਿੱਚ ਬੰਦਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਤੋਂ علاوہ ਬਰੈਲ ਜਿਲ੍ਹ ਚੰਡੀਗੜ੍ਹ ਦੇ ਵਿੱਚ ਬੰਦ ਨੇ ਹੁਣ ਜਿਹੜੀ ਕਿ ਖਾਸ ਗੱਲ ਬਾਤ ਇਹ ਅੱਜ ਇਹ ਭਾਈ ਬਲਵੰਤ ਸਿੰਘ ਰਾਜਵਾਨਾ ਦੀ ਜਿਹੜੀ ਕਿ ਫਾਂਸੀ ਆ ਉਹ ਜਿਹੜੀ ਕਿ 15 ਅਕਤੂਬਰ ਨੂੰ ਇੱਕ ਸੁਪਰੀਮ ਕੋਰਟ ਨੇ ਇਹ ਜੱਜ ਬੈਠਨ ਦਿੱਤੇ ਸੀ ਕੇਂਦਰ ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਅਸੀਂ 15 ਅਕਤੂਬਰ ਤੱਕ ਆਖਰੀ ਫੈਸਲਾ ਵੇਖਦੇ ਆ ਕਿ ਕੇਂਦਰ ਸਰਕਾਰ ਇਹਦੇ ਵਿੱਚ ਕੀ ਨਰਣਾ ਲੈਂਦੀ ਆ ਕਿ ਕੇਂਦਰ ਸਰਕਾਰ ਕਿ ਉਹਦੀ ਜਿਹੜੀ ਫਾਂਸੀ ਦੀ ਆ ਉਹ ਰਹਿਮ ਦੀ ਅਰਹਿਮ ਕਰਦੀ ਆ ਕਿ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਦੀ ਆ ਜੇ ਕਰਦੀ ਆ ਤਾਂ ਠੀਕ ਆ ਤਿੰਨੀ ਫਿਰ ਜਿਹੜਾ ਸੁਪਰੀਮ ਕੋਰਟ ਵੱਲੋਂ ਇੱਕਲ ਕਹੀ ਗਈ ਆ ਕਿ ਨਹੀਂ ਫਿਰ ਇਹਨੂੰ ਫਾਂਸੀ ਐਨਾ ਟਾਈਮ ਹੋ ਗਿਆ 29 ਸਾਲ ਹੋ ਗਿਆ ਜੇਲ੍ਹ ਦੇ ਵਿੱਚ ਬੰਦਾ 17 ਸਾਲਾਂ ਤੋਂ ਜਿਹੜਾ 2012 ਤੋਂ ਲੈ ਕੇ ਜਿਹੜਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ 2012 ਦੇ ਵਿੱਚ 31 ਮਾਰਚ ਨੂੰ ਫਾਂਸੀ ਦੀ ਜਿਹੜੀ ਤੈਅ ਕੀਤੀ ਗਈ ਸੀ ਫਾਂਸੀ ਦੇਣੀ ਪਰ 28 ਮਾਰਚ ਨੂੰ ਜਿਹੜਾ ਰਾਸ਼ਟਰਪਤੀ ਕੋਲੇ ਜਿਹੜਾ ਇਹ ਮੁੱਦਾ ਗਿਆ ਤੇ ਜਿਹੜਾ ਕਿ ਫਾਂਸੀ ਆ ਉਸ ਟਾਈਮ ਜਿਹੜੀ ਰਕਵਾ ਦਿੱਤੇ ਗਏ ਸੀ ਪਰ ਹੁਣ ਜਿਹੜਾ 17-18 ਸਾਲਾਂ ਤੋਂ ਜਿਹੜਾ ਚੱਕੀਆਂ ਦੇ ਵਿੱਚ ਫਾਂਸੀ ਦੇ ਚੱਕੀ ਦੇ ਵਿੱਚ ਪਿਸ ਰਹੇ ਆ ਭਾਈ ਬਲਵੰਤ ਸਿੰਘ ਰਾਜਵਾਨਾ ਹੁਣ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਕਿ 13 ਅਕਤੂਬਰ ਨੂੰ ਜਿਹੜਾ ਕੁਝ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਅੱਜ ਡੀਸੀ ਜਿਹੜਾ ਮੋਗਾ ਨੂੰ ਮਮਰੰਦ ਦੇ ਦਿੱਤਾ ਗਿਆ ਇੱਕ ਪੱਤਰ ਦਿੱਤਾ ਗਿਆ ਉਹ ਪੱਤਰ ਅਕੇ ਰਾਸ਼ਟਰਪਤੀ ਦੇ ਨਾਲ ਲਿਖਿਆ ਗਿਆ ਰਾਸ਼ਟਰਪਤੀ ਨੂੰ ਉਹਦੇ ਵਿੱਚ ਅਪੀਲ ਕੀਤੀ ਗਈ ਆ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤੀ ਜਾਵੇ ਤੇ ਉਹਨੂੰ ਰਿਹਾ ਕੀਤਾ ਜਾਵੇ ਰਿਹਾ ਇਸ ਕਰਕੇ ਕੀਤਾ ਜਾਵੇ ਕਿ ਉਹਨੇ ਪਹਿਲੇ ਹੀ ਜਿਹੜੀਆਂ ਆਪਣੀਆਂ ਸਜ਼ਾਵਾਂ ਨੇ ਜਿਹੜੀਆਂ ਉਹ ਉਮਰ ਤੋਂ ਵੱਧ ਜਿਹੜੀਆਂ ਕਿ ਕੈਦ ਕੱਟ ਚੁੱਕੇ ਹੈਗਾ ਜਾਨੀ ਕਿ ਸਜ਼ਾਵਾਂ ਤੋਂ ਵੱਧ ਜਾਨੀ ਕਿ ਦੋ ਸਜ਼ਾਵਾਂ ਕੱਟ ਚੁੱਕੇ ਹੈਗਾ ਜਦੋਂ ਦੋ ਬੰਦੇ ਨੂੰ ਸਜ਼ਾਵਾਂ ਕੱਟ ਚੁੱਕਿਆ ਸਜ਼ਾ ਇੱਕ ਦੀ ਹੋਈ ਹੋਵੇ ਸਜ਼ਾਵਾਂ ਦੋ ਕੱਟ ਚੁੱਕੇ ਹੈਗਾ ਤੇ ਉਹਨੂੰ ਜਿਹੜਾ ਪਾਛੇ ਦਿਨਾਂ ਬਣਦਾ ਨਹੀਂ ਪਰ ਹੁਣ ਸਭ ਤੋਂ ਵੱਡੀ ਇਹ ਸਿੱਖ ਕੌਮ ਦੀ ਜਿਹੜੀ ਨਿਗਾਹ ਹੈ ਇਹ ਜਾਨੀ ਕਿ ਬਦਵਾਰ 15 ਅਕਤੂਬਰ ਤੇ ਜਿਹੜੀ ਟਿੱਕੀ ਹੋਈ ਆ ਸਾਰੇ ਜਿਹੜਾ ਜਗਤ ਦੀ ਸਾਰੇ ਸਿੱਖ ਕੌਮ ਦੀ ਨਿਗਾਹ ਬੇਸਕ ਇਹਦੇ ਵਿੱਚ ਹੁਣ ਸ਼ਖਬੀਰ ਸਿੰਘ ਬਾਦਲ ਵੀ ਕਹਿੰਦਾ ਕਿ ਉਮਰ ਕੈਦ ਵਿੱਚ ਤਬਦੀਲ ਕੀਤੀ ਜਾਵੇ ਤੇ ਹੋਰ ਵੀ ਕਹਿੰਦੇ ਆ ਪਰ ਜਦੋਂ ਰਾਜ ਭਾਗ ਤੁਹਾਡੇ ਕੋਲੇ ਸੀ ਉਦੋਂ ਤੁਸੀਂ ਬੰਦੀ ਸਿੰਘ ਸੜਾ ਨਹੀਂ ਸਾਡੇ ਉਹਨਾਂ ਨੂੰ ਡਰ ਲੱਗਦਾ ਸੀ ਕਿ ਜਥੇਦਾਰੀ ਨਾ ਭਾੜ ਲੈਣ ਜੀ ਇਹ ਕਹਿੰਦੇ ਐਮਐਲਏ ਨਾ ਬਣ ਜੇ ਐਮਪੀ ਨਾ ਬਣ ਜਾਣਾ ਤੇ ਉਦੋਂ ਡਰ ਲੱਗਦਾ ਸੀ ਉਦੋਂ ਭਾਈ ਜੇਤਾਰ ਸਿੰਘ ਹਵਾਰਾ ਨੂੰ ਇਹ ਗੱਲ ਕਹੀ ਗਈ ਸੀ ਐਸਐਸ ਖਬੀਰ ਬਾਦ ਵੱਲੋਂ ਕਿ ਜਿਹੜਾ ਰਾਜਵਾਨਾ ਜੀ ਆਬਾ ਹਵਾਰਾ ਇੱਕ ਕਾਤਲ ਆ ਜੀ ਇਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਉਣਾ ਨਹੀਂ ਚਾਹੀਦਾ ਪਰ ਅੱਜ ਜਿਹੜੇ ਜਦੋਂ ਇਹ ਗੱਲਾਂ ਬੋਟਾ ਆਉਂਦੀਆਂ ਨੇ ਉਦੋਂ ਸਾਰੇ ਸਿਆਸਤ ਕਰਦੇ ਆ ਤੇ ਅੱਜ ਜਿਹੜਾ ਕਿ ਰਾਜਨੀਤੀ ਦੀ ਕ ਮੈਂ ਕਹੂੰਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਭੇਟ ਚੜਿਆ ਉਹਨੇ ਇੱਕ ਬਸਵਾਸ ਕੀਤਾ ਅਕਾਲੀ ਦਲ ਤੇ ਬਸਵਾਸ ਇੰਜ ਕੀਤਾ ਕਿ ਅਕਾਲੀ ਦਲ ਉਹਨੂੰ ਕਮੇ ਨਾ ਕਮੇ ਬਚਾਊਗਾ ਅਕਾਲੀ ਦਲ ਉਹਨੂੰ ਛਡਵਾਊਗਾ ਇਹ ਗੱਲ ਜਾਨੀ ਕਿ ਕਲੀਅਰ ਹੋ ਚੁੱਕੀ ਸੀ ਕਿ ਇਹਨਾਂ ਦੀ ਯਾਰੀ ਜਿਹੜੀ ਭਾਜਪਾ ਦੇ ਨਾਲ ਆ ਬੇਸਕ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਜਿਹੜਾ ਉਨੇ ਕੋਈ ਅਪੀਲ ਦਲੀਲ ਨਹੀਂ ਕੀਤੀ ਪਰ ਫਿਰ ਵੀ ਜਿਹੜਾ ਕਿ ਉਹਨਾਂ ਨੂੰ ਇੱਕ ਅਕਾਲੀ ਦਲ ਵੱਲੋਂ ਜਿਹੜਾ ਭਰੋਸਾ ਇਹ ਦਵਾਇਆ ਗਿਆ ਸੀ ਕਿ ਅਸੀਂ ਤੁਹਾਨੂੰ ਫਾਂਸੀ ਨਹੀਂ ਲੱਗਣ ਦੇਵਾਂਗੇ ਤੁਹਾਡੀ ਉਮਰ ਕੈ ਤੋਂ ਬਾਅਦ ਤੁਹਾਨੂੰ ਜਿਹੜੀ ਸਜ਼ਾ ਹੋਣ ਤੋਂ ਬਾਅਦ ਤੁਹਾਨੂੰ ਜਿਹੜਾ ਜਿੰਨਾ ਟਾਈਮ ਤੁਸੀਂ ਜੇਲ੍ਹ ਦੇ ਵਿੱਚ ਕੱਟਿਆ ਉਸ ਤੋਂ ਬਾਅਦ ਤੁਹਾਨੂੰ ਰਿਹਾਅ ਕਰ ਦੇਵਾਂਗੇ ਇਹ ਗੱਲ ਇਹਨਾਂ ਨੇ ਅਕਾਲੀ ਨੇ ਕਹੀ ਸੀ ਜੈਨਕਿ ਪ੍ਰਕਾਸ਼ ਬਾਦਲ ਨੇ ਪਰ ਕਾਸ ਬਦਲ ਇਸ ਦੁਨੀਆ ਤੋਂ ਚਲੇ ਗਿਆ ਸਰਕਾਰ ਵੀ ਚਲੇ ਗਏ ਤੇ ਹੁਣ ਜਿਹੜੀ ਕਿ ਸਰਕਾਰਾਂ ਬਦਲੀਆਂ ਨੇ ਤੇ ਪਰ ਜਿਹੜੇ ਸੈਂਟਰ ਦੇ ਵਿੱਚ ਸਰਕਾਰ ਆ ਉਹ ਜਿਹੜੀ ਕਿ ਫੇਰ ਜਿਹੜੇ ਮੋਦੀ ਦੀ ਸਰਕਾਰ ਆ ਤੀਸਰੀ ਵਾਰ ਪਰ ਮੋਦੀ ਤੇ ਅੱਜ ਅਮਿਤ ਸਾਹ ਤੇ ਪ੍ਰਧਾਨ ਮੰਤਰੀ ਉਹ ਹੀ ਨਰਿੰਦਰ ਮੋਦੀ ਆ ਤੇ ਭਾਜਪਾ ਦੇ ਨਾਲ ਆ ਇਹ ਦੱਸਿਆ ਜਾ ਰਿਹਾ ਕਿ ਅੱਜ ਵੀ ਜਿਹੜਾ ਸਰਖਬੀਰ ਬਾਦਲ ਜਾਨੀ ਕਿ ਅਕਾਲੀ ਦਲ ਬਾਦਲ ਦੀ ਜਿਹੜੀ ਯਾਰੀ ਆ ਉਹ ਛੜਵਾ ਸਕਦੇ ਆ ਸਾਰਾ ਕੁਝ ਕਰ ਸਕਦੇ ਆ ਪਰ ਹੁਣ ਇਹ ਵੇਖਣਾ ਬਣਦਾ ਕਿ ਬੱਧਵਾਰ 15 ਅਕਤੂਬਰ ਨੂੰ ਕੀ ਬਣਦਾਗਾ ਕਿ ਸਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਕੀ ਹਲਪਨਾਵਾ ਬਿਆਨ ਕਰਦੀ ਆ ਕਿ ਉਹਨਾਂ ਤੇ ਰਹਿਮ ਦੇ ਪਿਲ ਕਰਦੀ ਆ ਤੇ ਉਹਨਾਂ ਦੀ ਜਿਹੜੀ ਸਜ਼ਾ ਹੈ ਫਾਂਸੀ ਤੋਂ ਕੀ ਉਮਰ ਕੈਦ ਦੇ ਵਿੱਚ ਤਬਦੀਲ ਹੋਵੇ ਜਾ ਫਿਰ ਇਹ ਜੇਕਰ ਨਹੀਂ ਹੁੰਦਾ ਤਾਂ ਫਿਰ ਸੁਪਰੀਮ ਕੋਰਟ ਵੱਲੋਂ ਪਹਿਲੇ ਹੀ ਕਹਿ ਦਿੱਤਾ ਗਿਆ ਕਿ ਇੰਨਾ ਟਾਈਮ ਹੋ ਗਿਆ ਕਿ ਅਸੀਂ ਫਾਂਸੀ ਜਦੋਂ ਨਹੀਂ ਰਿਕਵਾਈ ਤੁਸੀਂ ਫਾਂਸੀ ਕਿਉਂ ਨਹੀਂ ਦਿੱਤੀ ਇਹ ਜਿਹੜੀ ਕਿ ਕੇਂਦਰ ਨੂੰ ਝਾੜ ਪਾਈ ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਆਉਣ ਵਾਲਾ 15 ਅਕਤੂਬਰ ਦੇ ਵਿੱਚ 2 ਦਿਨ ਬਾਕੀ ਬਚੇ ਆ ਦੋ ਆ ਦਿਨਾਂ ਦੇ ਵਿੱਚ ਹੁਣ ਦੇਖੋ ਕੀ ਸਰਕਾਰਾਂ ਕਰਦੀਆਂ ਨੇ ਕੀ ਅਕਾਲੀ ਦਲ ਦਾ ਸਟੈਂਡ ਰਹਿੰਦਾਗਾ ਕੀ ਸ੍ਰੋਮਣੀ ਕਮੇਟੀ ਦਾ ਸਟੈਂਡ ਰਹਿੰਦਾਗਾ ਅੱਜ ਬੇਸ਼ੱਕ 2 ਦਿਨਾਂ ਤੋਂ ਪਹਿਲਾਂ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦਿਆਂ ਵੱਲੋਂ ਪਰ ਇਹ ਜਿਹੜੇ ਮੰਗ ਪੱਤਰ ਆ ਠੀਕ 2 ਦਿਨ ਪਹਿਲਾਂ ਹੀ ਕਿਉਂ ਦਿੱਤੇਗੇ ਕੀ ਦੱਸੋ ਜਿਸ ਦਿਨ ਤੋਂ ਭਾਈ ਬਲਬੰਦ ਸਿੰਘ ਰਾਜਵਾਨੀ ਦੇ ਜਿਹੜੇ ਕਿ ਤਰੀਕ ਪੈਸੇ ਉਸ ਤੋਂ ਅੱਜ ਕਰੀਬ ਉਸ ਨੂੰ 15 ਦਿਨ ਹੋ ਗਏ ਜਿਹੜਾ ਕਿ ਕਿਸੇ ਜਥੇਬੰਦੀ ਨੇ ਖੁੱਲ ਕੇ ਜਿਹੜਾ ਸਾਹਮਣੇ ਨਹੀਂ ਆਈ ਕੁਝ ਲੋਕਾਂ ਦਾ ਇਹ ਮੰਨਣਾ ਸੀ ਕੁਝ ਪਾਰਟੀਆਂ ਦਾ ਇਹ ਮੰਨਣਾ ਸੀ ਕਿ ਜੀ ਉਹ ਅਕਾਲੀਆਂ ਦੀ ਹਮਾਇਤ ਕਰਦਾ ਤੇ ਅਕਾਲੀਆਂ ਦਾ ਜਿਹੜਾ ਭਾਈ ਬਲਵੰਤ ਸਿੰਘ ਰਾਜੂਆਣਾ ਬਣ ਕੇ ਰਹਿ ਗਿਆ ਮੈਂ ਇੱਥੇ ਦੱਸਣਾ ਚਾਹਣਾ ਸ਼ਹੀਦ ਜਿੰਦਾ ਸ਼ਹੀਦ ਹੋਵੇ ਚਾਹੇ ਕੋਈ ਇਸ ਦੁਨੀਆ ਤੋਂ ਚਲਿਆ ਗਿਆ ਸ਼ਹੀਦ ਹੋਵੇ ਜਿਹਨੂੰ ਕੌਮ ਨੇ ਸ਼ਹੀਦ ਮੰਨ ਲਿਆ ਉਹ ਕਿਸੇ ਸਾਰੀਆਂ ਕੌਮਾਂ ਦੇ ਲਈ ਸ਼ਹੀਦ ਹੁੰਦਾ ਨਾ ਕਿ ਇੱਕ ਧਰ ਦੇ ਲਈ ਠੀਕ ਆ ਕਿ ਹਰ ਇੱਕ ਦਾ ਆਪੋ ਆਪਣਾ ਵਿਚਾਰ ਹੁੰਦਾ ਆਪੋ ਆਪਣਾ ਨਜ਼ਰੀਆ ਹੁੰਦਾ ਉਹਨੇ ਇਹ ਨਹੀਂ ਕਿਹਾ ਕਿ ਅਕਾਲੀ ਦਲ ਉਹਨੇ ਬਾਦਲ ਦਾ ਨਾਮ ਨਹੀਂ ਲਿਆ ਉਹਨੇ ਅਕਾਲੀ ਦਲ ਕਿਹਾ ਬਾਦਲ ਦਲ ਕੁਝ ਹੋਰ ਚੀਜ਼ ਆ ਅਕਾਲੀ ਦਲ ਕੁਝ ਹੋਰ ਚੀਜ਼ ਆ ਅਕਾਲੀ ਦਲ ਅੰਬਰਸਰ ਵੀ ਆ ਅਕਾਲੀ ਦਲ ਅਬਾਰ ਸਜੇਵੰਦੀ ਪੰਜਾਬ ਦੀ ਭਾਈ ਅਮਰਤਪਾਲ ਦੇ ਵੀ ਆ ਅਕਾਲੀ ਦਲ ਹੋਰ ਵੀ ਬਡੇ ਨੇ ਤੇ ਜਿਹੜਾ ਕਿ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਅਸਲ ਅਕਾਲੀ ਉਹ ਆ ਪਰ ਜਿਹੜਾ ਕਿ ਥਾਂ-ਥਾਂ ਤੇ ਮੱਥੇ ਟੇਕਦਾ ਥਾਂ-ਥਾਂ ਤੇ ਬਾਦਲ ਕੇ ਮੰਗੂ ਤੇ ਸਰਸੇਲ ਦੇ ਪੈਰੀ ਪੈ ਜਾਂਦੇ ਆ ਕਿਤੇ ਨੂਰ ਮਹਿਲ ਦੇ ਪੈਰੀ ਪੈ ਜਾਂਦੇ ਆ ਜਾਂ ਕਿਸੇ ਦੇ ਹੋਰ ਪੈ ਜਾਂਦੇ ਆ ਉਹ ਅਕਾਲੀ ਦਲ ਨਹੀਂ ਉਹ ਅਕਾਲੀ ਦਲ ਕਹਾਉਣ ਦੇ ਯੋਗ ਨਹੀਂ ਬੰਦਾ ਹੁਣ ਵੱਡੀ ਜਿਹੜੀ ਗੱਲ ਇਹ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹ ਐ ਮੁੱਦਾ ਸਭ ਤੋਂ ਵੱਡਾ ਸਿੱਖ ਕੌਮ ਦੇ ਲਈ 15 ਅਕਤੂਬਰ ਬੁੱਧਵਾਰ ਨੂੰ ਦਿਨ ਨੂੰ ਜਦੋਂ ਚੜ੍ਹੇਗਾ ਤੇ ਹਰ ਇੱਕ ਸਿੱਖ ਇਹ ਅਰਦਾਸ ਬੇਸਾਕ ਕਰਦਾ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਕਦੇ ਵੀ ਜਿਹੜਾ ਚਾਹੇ ਉਹ Hindu ਵੀ ਆ ਉਹ ਵੀ ਕੋਈ ਨਹੀਂ ਚਾਹੁੰਦਾ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਫਾਂਸੀ ਹੋਵੇ ਕੁਝ Hindu ਜਲਾਦ ਬਣੇ ਆ ਉਹ ਅਖੌਤੀ ਸਿਵ ਸੈਨਾ ਜਿਨ੍ਹਾਂ ਨੇ ਚਾਰ ਕਟੋਟ ਰੂਹ ਜਿਹੜੇ ਇਕੱਠੇ ਹੋਏ ਆ ਕੋਈ ਗੱਜਾ ਆਇਆ ਕੋਈ ਲੁਧਿਆਣੇ ਬੈਠਾ ਕੋਈ ਪਟਿਆਲੇ ਬੈਠਾ ਕੋਈ ਅੰਮ੍ਰਿਤਸਰ ਬੈਠਾ ਜਾਨੀ ਕਿ ਬੱਖ-ਬੱਖ ਥਾਮਾ ਤੇ ਬੈਠੇ ਆ ਸਿਰਫ ਉਹ ਵਿਰੋਧ ਕਰ ਰਹੇ ਆ ਕੋਈ ਨਾ ਸਿੱਖ ਵਿਰੋਧ ਕਰਦਾ ਸਿੱਖਾਂ ਦਾ ਕਰਨੀ ਕੀ ਆ ਕੋਈ Hindu ਨਹੀਂ ਕਰਦਾ ਕੋਈ ਮੁਸਲਮਾਨ ਨਹੀਂ ਕਰਦਾ ਕੋਈ ਸਾਈ ਨਹੀਂ ਕਰਦਾ ਕੋਈ ਹੋਰ ਪਾਦਰੀ ਨਹੀਂ ਕਰਦਾ ਕਿਉਂਕਿ ਜਦੋਂ ਪਹਿਲੇ ਬੰਦਾ ਨੇ ਜੋ ਕੀਤਾ ਜਿੰਨੇ ਉਹ ਸਜਾ ਸੁਣਾਏ ਸੀ ਉਹ ਸਜਾ ਕੱਟ ਲਈ ਆ ਤੇ ਹੁਣ ਵੇਖਦੇ ਆ ਕਿ 15 ਅਕਤੂਬਰ ਨੂੰ ਜਿਹੜਾ ਸਪਰੀਮ ਕੋਰਟ ਤੇ ਕੇਂਦਰ ਸਰਕਾਰ ਦੇ ਵਿਚਾਲੇ ਹੁਣ ਕੀ ਤੈਅ ਹੁੰਦਾ ਕਿ ਕੇਂਦਰ ਸਰਕਾਰ ਗ੍ਰਹਿ ਮੰਤਰੀ ਅੱਗੇ ਤਰੀਕ ਲੈਂਦਾ ਜਾਂ ਫਿਰ 15 ਤਰੀਕ ਤੋਂ ਬਾਅਦ ਕੋਈ ਹਰੇਕ ਜਿਹੜੀ ਕਿ ਤਰੀਕਾ ਸੁਪਰੀਮ ਕੋਰਟ ਵੱਲੋਂ ਨਿਸ਼ਚਿਤ ਕੀਤੀ ਜਾ ਰਹੀ ਆ ਜਾਂ ਫਿਰ ਕੋਈ 15 ਅਕਤੂਬਰ ਤੋਂ ਬਾਅਦ ਜਦ ਪੰਜਾਬ ਵਿੱਚ ਜਿਸ ਤਰ੍ਹਾਂ ਕਿ ਆ ਜਾ ਰਿਹਾ ਕਿ ਪੰਜਾਬ ਫੌਜ ਦੇ ਹਵਾਲੇ ਕਰ ਦਿੱਤਾ ਜੀ ਪੰਜਾਬ ਦੇ ਵਿੱਚ ਆਰਮੀ ਆ ਗਈ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਤਿਹਾਰਾਂ ਦੇ ਦਿਨਾਂ ਕਾਰਨ ਕਰਕੇ ਜਿਹੜਾ ਦੀਵਾਲੀ ਦਾ ਤਿਹਾਰ ਆਉਣਾ ਜੇ ਆਪਾਂ ਇਹ ਕਹ ਲਈਏ ਕਿ ਕੁਝ ਫਿਰਕੂ ਤਾਕਤਾਂ ਦੇ ਕਰਕੇ ਜਿਹੜਾ ਇਹ ਜਿਹੜਾ ਆਰਮੀ ਬੁਲਾਈ ਗਈ ਆ ਫੌਜ ਬੁਲਾਈ ਗਈ ਆ ਪਰ ਇੱਥੇ ਬੜਾ ਸੋਚਣ ਤੇ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ 15 ਅਕਤੂਬਰ ਦੀ ਜਿਹੜੀ ਤੈ ਨਹੀਂ ਹੋਈ ਜਿਹੜੀ ਫਾਂਸੀ ਦੀ ਸਜ਼ਾ 15 ਅਕਤੂਬਰ ਨੂੰ ਜੇਕਰ ਸਪਰੀਮ ਕੋਰਟ ਕੋਈ ਅਜਿਹਾ ਫੈਸਲਾ ਸੁਣਾ ਦਿੰਦੀ ਆ ਜੇਕਰ 15 ਅਕਤੂਬਰ ਨੂੰ ਸੁਪਰੀਮ ਕੋਰਟ ਅਜਿਹਾ ਫੈਸਲਾ ਸੁਣਾ ਦਿੰਦੀ ਆ ਜਿਹੜਾ ਸਿੱਖਾਂ ਦੇ ਹਿੱਤ ਦੇ ਵਿੱਚ ਨਹੀਂ ਹੋਣਾ ਜਿਹੜਾ ਭਾਈ ਬਲਵੰਤ ਸਿੰਘ ਰਾਜਵਾਨੀ ਦੇ ਹਿੱਤ ਦੇ ਵਿੱਚ ਨਹੀਂ ਹੋਣਾ ਜੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਜੇਕਰ ਸੁਣਾਈ ਜਾਂਦੀ ਆ ਫਾਂਸੀ ਦੀ ਸਜ਼ਾ ਸੁਣਾਈ ਤਾਂ ਗਈ ਆ ਜੇਕਰ ਉਹਦੀ ਕੋਈ ਤਰੀਕ ਨਿਰਧਿਤ ਕੀਤੀ ਜਾ ਰਹੀ ਗਈ ਤਾਂ ਫਿਰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਤੋਂ ਜ਼ਿਆਦਾ ਫੌਜ ਆ ਸਕਦੀ ਆ ਆਰਮੀ ਆ ਸਕਦੀ ਆ ਕਿਉਂਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਵਿਗੜ ਸਕਦੇ ਆ ਇਹ ਲੋਕਾਂ ਦਾ ਕਹਿਣਾ ਇਹ ਲੋਕਾਂ ਦਾ ਮੰਨਣਾ ਇਹ ਖੁੰਡ ਚਰਚਾ ਹੁੰਦੀ ਆ ਆਮ ਆਸੀ ਦੇਖਦੇ ਆ ਸੁਣਦੇ ਆ ਸਾਡੇ ਸੂਤਰਾਂ ਤੋਂ ਜਿਹੜੀਆਂ ਜਿੰਨੀਆਂ ਕਿ ਜਾਣਕਾਰੀਆਂ ਮਿਲਦੀਆਂ ਉਹ ਮਹੀਆ ਕਰਾਉਣੇ ਆ ਤੁਹਾਡੇ ਤੱਕ ਆ ਕਿ ਲੋਕਾਂ ਦਾ ਇਹ ਮੰਨਣਾ ਕਿ ਫੌਜ ਆ ਜਿਹੜੀ ਹੌਲੀ ਹੌਲੀ ਕਰਕੇ ਜਿਹੜੀ ਪੰਜਾਬ ਦੇ ਵਿੱਚ ਇਹ ਲਗਾਈ ਗਈ ਆ ਇਹ ਦਰਸਾਉਂਦੀ ਆ ਹੋ ਸਕਦਾ ਕਿ ਕੇਂਦਰ ਸਰਕਾਰ ਆ ਆਪਲਾ ਜਿਹੜਾ ਮਨ ਬਨਾਲੇ ਜਿਹੜਾ ਉਸ ਟਾਈਮ ਜਿਹੜਾ ਉਹਨਾਂ ਦਾ ਓਵਰਕਾਇਰ ਦੇ ਵਿੱਚ ਤਬਦੀਲ ਕਰ ਸਕਦੇ ਆ ਪਰ ਜੇਕਰ ਇਹ ਕੇਂਦਰ ਸਰਕਾਰ ਨਹੀਂ ਕਰਦੀ ਤਾਂ ਸੁਪਰੀਮ ਕੋਰਟ ਨੇ ਨਿਰਣਾ ਲੈਣਾ ਤਾਂ ਸੁਪਰੀਮ ਕੋਰਟ ਅਗਲਾ ਕਦਮ ਕੀ ਚੁੱਕਦੀ ਆ ਕਿਹੜੀ ਤਰੀਕ ਨਿਸ਼ਿਤ ਕਰਦੀ ਆ ਤਾਂ ਇਸ ਨੂੰ ਲੈ ਕੇ ਜਿਹੜਾ ਇੱਕ ਵੱਡਾ ਬਵਾਲ ਆ ਜਿਹੜਾ ਉਹ ਸਿੱਖ ਕੌਮ ਦੇ ਵਿੱਚ ਮਚ ਸਕਦਾ ਪੰਜਾਬ ਦੇ ਵਿੱਚ ਇੱਕ ਜਿਹੜਾ ਇਹ ਮਾਹੌਲ ਆ ਦੁਬਾਰਾ ਕ੍ਰੇਟ ਹੋ ਸਕਦਾਗਾ ਜਿਹੜਾ ਇਸ ਨੂੰ ਮੱਦੇ ਨਜ਼ਰ ਲੱਖਦੇ ਹੋਏ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਕਿ ਫੌਜ ਦੀਆਂ ਜਿਹੜੀਆਂ 50 ਟੁਕੜੀਆਂ ਨੇ ਪੰਜਾਬ ਵਿੱਚ ਲਗਾਈਆਂ ਗਈਆਂ ਉਹ ਕੋਈ ਗੱਲ ਆ ਉਹ ਵੱਡੇ ਸਕੇਤ ਤੈਅ ਕਰਦੀ ਆ ਪਰ ਸਾਨੂੰ ਇੱਥੇ ਜਿਹੜਾ ਬੇਸਲੇ ਨਹੀਂ ਹੋਣਾ ਚਾਹੀਦਾ ਸਾਨੂੰ ਇਹ ਨਹੀਂ ਕਿ ਅਸੀਂ ਸੁੱਤੇ ਰਹੀਏ ਤੇ ਅਗਲਾ ਤੁਹਾਡੇ ਯੋਧੇ ਨੂੰ ਬਾਰੋ-ਬਾਰੋ ਕੱਢ ਕੇ ਬੜਾ ਪਹਿਲਾਂ ਵੀ ਕੁਝ ਹੁੰਦਾ ਰਿਹਾ ਚੋਰੀਆਂ ਫਾਂਸੇ ਦਿੱਤੇ ਜਾਂਦੀਆਂ ਰਹੀਆਂ ਤੇ ਬੜਾ ਕੁਝ ਹੁੰਦਾ ਰਿਹਾ ਤੇ ਪਰਮਾਤਮਾਗੇ ਅਰਦਾਸ ਕਰਦੇ ਆ ਕਿ ਸਾਰਾ ਕੋ ਸੁੱਖ-ਸਾਂਤ ਹੋਵੇ ਪਰ ਚੜ੍ਹਦੀ ਕਲਾ ਚ ਰਹੇ ਤੇ ਉਹਦੇ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਬੰਦੀ ਸਿੰਘ ਰਹਾ ਹੁਣ ਆਪਣੇ ਘਰਾਂ ਦੇ ਵਿੱਚ ਆਉਣ ਪੰਜਾਬ ਦਾ ਮਾਹੌਲ ਵੀ ਨਾ ਕਦੇ ਖਰਾਬ ਹੋਵੇ ਪੰਜਾਬ ਦਾ ਮਾਹੌਲ ਸਾਫ਼ ਰਹੇ ਕਿਉਂਕਿ ਪਹਿਲੇ ਹੀ ਪੰਜਾਬ ਨੇ ਬੜਾ ਸੰਤਾਪ ਹੰਡਾਇਆਗਾ ਤੇ ਇਸ ਖ਼ਬਰ ਨੂੰ ਤੁਸੀਂ ਬੱਤ-ਬਾਤ ਸ਼ੇਅਰ ਕਰਨਾ ਅਤੇ ਅਪੀਲ ਵੀ ਕਰਨੀ ਅਰਦਾਸ ਵੀ ਕਰਨੀ ਆ ਕਿ ਪਰਮਾਤਮਾ ਆਪਣੇ ਕਮੈਂਟਾਂ ਦੇ ਵਿੱਚ ਵਹਿਗੁਰੂ ਲਿਖਣਾ ਤੇ ਅਰਦਾਸ ਕਰਨੀ ਹੈ ਪ੍ਰਮਾਤਮਾ ਦੇ ਅੱਗੇ ਕਿ ਪ੍ਰਮਾਤਮਾ ਜੀ ਹੈ ਦਿਨ ਸਿੱਖਾਂ ਉੱਪਰ ਕਦੇ ਵੀ ਨਾ ਸਿੱਖਾਂ ਦੇ ਕਿਸੇ ਉੱਤੇ ਵੀ ਨੇ ਜਿਹੜਾ ਨਾ ਕਦੇ ਵੀ ਨਾ ਲੈ ਕੇ ਆਈਂ ਤੇ ਇਸ ਵੀਡੀਓ ਨੂੰ ਬਾਅਦ ਤੋਂ ਅੱਜ ਜ਼ਰੂਰ ਸ਼ੇਅਰ ਕਰਨਾ ਧੰਨਵਾਦ ਬਰਜੂ ਦਾ ਖਾਲਸਾ ਬਰਜੂ ਕੀ ਫਤਿਹ